ਹੈਲੋ ਫੈਮਿਲੀ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਬਹੁਤ ਹੀ ਘੈਂਟ ਹੋਵੋਗੇ। ਮੇਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਕੱਲ ਦਾ ਡੇ ਸੀ, ਉਹ ਮੇਰਾ ਵੀਡੀਓ ਦੇ ਵਾਸਤੇ ਮਿਸ ਹੋ ਗਿਆ ਕਿਉਂਕਿ ਮੇਰੀ ਸਿਸਟਰ ਆਈ ਹੋਈ ਸੀ। ਤੇ ਅੱਜ ਡੇ ਹੈਗਾ 7 ਤੇ ਅੱਜ ਮੈਂ ਜਾਣਾ ਹੈ ਮਾਸੀ ਕੋਲ। ਮਤਲਬ ਅੱਜ ਆਪਾਂ ਥੋੜਾ ਜਿਹਾ ਬਾਹਰ ਚੱਲਦੇ ਹਾਂ, ਮਤਲਬ ਮੰਡੇ ਵਗੈਰਾ ਤੱਕ ਵਾਪਸ ਆਉਣਾ। ਹੋ ਸਕਦਾ ਇਹਦੇ ਵਿੱਚ ਮੈਂ ਵੀਡੀਓ ਪਾ ਵੀ ਸਕਦੀ ਹਾਂ, ਨਹੀਂ ਵੀ ਪਾ ਸਕਦੀ, ਬਟ ਅੱਜ ਆਪਣਾ day 7 ਹੈ ਤੇ day 7 ਦੇ ਵਿੱਚ ਜਿਹੜਾ ਆਪਣਾ ਡੇਲੀ ਦਾ ਰੂਟੀਨ ਸੀ, ਉਹ ਆਪਾਂ ਫੋਲੋ ਕਰ ਚੁੱਕੇ ਹਾਂ ਤੇ ਆਪਾਂ ਪ੍ਰੋਪਰ ਆਪਣੀ ਐਕਸਰਸਾਈਜ਼ ਵਗੈਰਾ ਸਾਰਾ ਕੁਝ ਕਰ ਚੁੱਕੇ ਹਾਂ। ਤੇ ਹੁਣ ਆਪਾਂ ਨੇ ਨਾਰਮਲੀ ਫਿਲਹਾਲ ਮੈਂ ਤਿਆਰੀ ਵਗੈਰਾ ਕਰਦੀ ਹਾਂਗੀ ਜਾਣ ਵਗੈਰਾ ਦੀ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਖਾਣ ਵਾਸਤੇ ਹੈਗਾ, ਜਿਹੜਾ ਆਪਣਾ ਬੇਸਨ ਦੀ ਰੋਟੀ ਵਗੈਰਾ, ਉਹ ਆਪਾਂ ਖਾਵਾਂਗੇ, ਬਣਾਵਾਂਗੇ। ਤੇ ਤਦ ਤੱਕ ਮਿਲਦੇ ਹਾਂ ਥੋੜ੍ਹੇ ਟਾਈਮ ਬਾਅਦ।
ਔਨ the ਵੇ ਨੰਦ ਸਿੰਘ ਵਾਲਾ, ਪਾਤੜਾਂ। ਹਰਿਆਣੇ ਦੇ ਰਸਤੇ 'ਚ ਆ ਇਸ ਟਾਈਮ ਆਪਾਂ। ਸਵੇਰੇ 10:30 ਤੋਂ ਬਾਅਦ ਵਜੇ ਦੇ ਤੱਕ ਦੇ ਤੁਰੇ ਹੋਏ ਹਾਂ। ਮੱਕੀ ਤੇ ਬਾਜਰਾ ਲੈ ਰਹੇ ਹਾਂ।
ਫੈਮਿਲੀ, ਜਿਹੜੀ ਮੈਂ ਕਲਿੱਪ ਐਡ ਕੀਤੀ ਹੈ, ਇਹ ਮੇਰੇ ਸਕੂਲ ਦੀ ਕਲਿੱਪ ਹੈ, ਮਤਲਬ ਇਹਦੇ ਵਿੱਚ ਬੱਚੇ ਕੀਤੀ ਸੀਗੀ। ਤੇ ਇਸ ਤੋਂ ਅੱਗੇ ਜਿਹੜੀ ਕਲਿੱਪ ਹੈ, ਇਹਦੇ ਵਿੱਚ ਤੁਹਾਨੂੰ ਮੇਰਾ ਸਕੂਲ ਦਿਖੂਗਾ। ਅੱਜ ਆਪਾਂ ਨੇ ਕੱਦੂ ਦੀ ਸਬਜ਼ੀ ਬਣਾਈ ਹੈ, ਬਿਲਕੁਲ ਮਤਲਬ ਉਹ ਨਾਰਮਲ ਕੱਦੂ ਦੀ ਸਬਜ਼ੀ ਬਣਾਈ ਹੈ। ਤੇ ਆਪਾਂ ਇਹਦੇ ਨਾਲ ਮਤਲਬ ਜਿਹੜੀਆਂ ਗ੍ਰੀਨ ਵੈਜੀਟੇਬਲਸ ਨੇ, ਇਹਨੂੰ ਆਪਣੇ ਡਾਈਟ ਦੇ ਵਿੱਚ ਜ਼ਰੂਰ ਸ਼ਾਮਲ ਕਰੋ। ਮਤਲਬ ਸ਼ਾਮ ਦਾ ਖਾਣਾ ਆਪਾਂ ਨੇ ਜਿਹੜੀ ਕੱਦੂ ਦੀ ਸਬਜ਼ੀ ਜਾਂ ਕੋਈ ਵੀ ਗ੍ਰੀਨ ਵੈਜੀਟੇਬਲ ਆ, ਉਹਦੇ ਨਾਲ ਖਾਓ। ਵੱਧ ਤੋਂ ਵੱਧ ਸੈਲਡ ਵਗੈਰਾ ਤੁਸੀਂ ਯੂਜ਼ ਕਰੋ। ਮਤਲਬ ਆਪਣੇ ਖਾਣੇ ਦੇ ਵਿੱਚ ਜਿੰਨਾ ਆਪਾਂ ਨਾਰਮਲ ਚੀਜ਼ਾਂ, ਸਬਜ਼ੀ ਵਗੈਰਾ ਜਾਂ ਰੋਟੀ ਵਗੈਰਾ ਯੂਜ਼ ਕਰ ਰਹੇ ਹਾਂ, ਉਹਦੇ ਵਿੱਚ ਜ਼ਿਆਦਾਤਰ ਇੱਕ ਪਲੇਟ ਜ਼ਰੂਰ ਸੈਲਡ ਵਗੈਰਾ ਦੀ ਐਡ ਕਰਿਆ ਕਰੋ। ਜਿਵੇਂ ਜਿਹੜੇ ਵੀ ਮੌਸਮੀ ਸੈਲਡ ਚੱਲ ਰਿਹਾ, ਜਿਵੇਂ ਖੀਰਾ ਹੋਇਆ, ਕੱਕੜੀ ਹੋਈ, ਕੋਈ ਵੀ ਮੌਸਮੀ ਸੈਲਡ ਤੁਸੀਂ ਉਹਦੇ ਵਿੱਚ ਜ਼ਰੂਰ ਯੂਜ਼ ਕਰੋ। ਉਹਦੇ ਨਾਲ ਨਾਲ ਤਾਂ ਤੁਹਾਡਾ ਪੇਟ ਫੁੱਲਫਿਲ ਹੋ ਜਾਂਦਾ ਤੇ ਬਾਕੀ ਦੂਜੀ ਗੱਲ ਵੀ ਉਹਦੇ ਨਾਲ weight reduce ਵੀ ਹੁੰਦਾ। ਤੇ ਤੁਹਾਨੂੰ ਜਿਹੜੇ ਪ੍ਰੋਟੀਨ ਵਗੈਰਾ ਕੁਝ ਮਤਲਬ ਜਿਹੜੇ ਆਪਣੇ ਲਈ ਗ੍ਰੀਨ ਵੈਜੀਟੇਬਲ ਤੋਂ ਜਿਹੜੀਆਂ ਚੀਜ਼ਾਂ ਆਪਾਂ ਨੂੰ ਮਿਲਦੀਆਂ ਨੇ, ਉਹ ਬਹੁਤ ਹੀ ਜ਼ਿਆਦਾ ਆਪਣੀ ਮਤਲਬ ਪੂਰੀ ਬਾਡੀ ਲਈ ਵਧੀਆ ਹੁੰਦੀਆਂ ਨੇ, ਉਹ ਤੁਹਾਨੂੰ ਉਹਦੇ ਤੋਂ ਮਿਲ ਜਾਣਗੀਆਂ। ਚਲੋ ਹੁਣ ਤੁਸੀਂ ਆਪਾਂ ਨੇ ਖਾਣਾ ਵਗੈਰਾ ਖਾ ਲਿਆ, ਆਪਣਾ ਸਾਰਾ ਕੁਝ ਹੋ ਗਿਆ। ਇਹ ਡੇਲੀ ਦੀਆਂ ਮਤਲਬ ਤਿੰਨ ਐਕਸਰਸਾਈਜ਼ ਨੇ ਜਿਹੜੀਆਂ ਤੁਸੀਂ ਆਪਣੇ ਰੂਟੀਨ ਦੇ ਵਿੱਚ ਡੇਲੀ ਸ਼ਾਮਲ ਕਰੋ, ਜਿਹੜੀਆਂ ਮੈਂ ਤੁਹਾਨੂੰ ਦੱਸ ਰਹੀ ਹਾਂ। ਹੋਰ ਤੁਸੀਂ ਜ਼ਿਆਦਾ ਐਕਸਰਸਾਈਜ਼ ਨਹੀਂ ਕਰ ਸਕਦੇ, ਕੋਈ ਚੱਕਰ ਨਹੀਂ, ਬਟ ਤੁਸੀਂ ਇਹ ਤੇ ਡੇਲੀ ਰੂਟੀਨ ਦੇ ਵਿੱਚ ਇਹ ਤਿੰਨ ਐਕਸਰਸਾਈਜ਼ ਨੇ ਜਿਹੜੀਆਂ ਮਤਲਬ ਸਾਈਡ ਵਾਲੀ ਤੇ ਦੂਸਰੀ ਮਤਲਬ ਆ ਜੰਪਿੰਗ ਵਾਲੀ, ਇਹ ਜਿਹੜੀਆਂ ਤੁਸੀਂ ਨਾਰਮਲ ਤਰੀਕੇ ਨਾਲ ਵੀ ਕਰ ਸਕਦੇ ਹੋ, ਬਟ ਤੁਸੀਂ ਇਹ ਤਿੰਨ ਐਕਸਰਸਾਈਜ਼ ਜ਼ਰੂਰ ਆਪਣੇ ਡੇਲੀ ਦੇ ਰੂਟੀਨ ਦੇ ਵਿੱਚ ਸਵੇਰੇ ਤੇ ਸ਼ਾਮ ਦੋਨੋਂ ਟਾਈਮ ਐਡ ਕਰੋ।
ਹੁਣ ਆਪਾਂ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ। ਬਾਏ। ਅੱਜ ਆਪਣਾ day 7 ਸੀ ਤੇ ਹੁਣ ਆਪਾਂ ਕੱਲ ਨੂੰ ਮਿਲਦੇ ਹਾਂ day 7 8 ਦੇ ਉੱਤੇ। ਹੋ ਸਕਦਾ ਮੈਂ day 8 ਦੀ ਜਗ੍ਹਾ ਮੈਂ ਮੰਡੇ ਨੂੰ ਵੀਡੀਓ ਪਾਵਾਂ, ਬਟ ਮੈਂ ਕੋਸ਼ਿਸ਼ ਕਰੂੰਗੀ ਮੈਂ ਕੱਲ ਨੂੰ ਵੀਡੀਓ ਤੁਹਾਡੇ ਲਈ ਕੋਈ ਨਾ ਕੋਈ ਅਪਲੋਡ ਕਰਾਂ। ਤਦ ਤੱਕ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਬਾਏ।